ਗੋਲਡਨ ਏਰਾ ਹੈ ਮੋਦੀ ਸਾਹਿਬ ਦਾ ਟਾਈਮ। ਪੂਰੇ ਦੇਸ਼ 'ਚ ਤਰੱਕੀ ਹੋ ਰਹੀ ਹੈ। ਚਮਕ ਤੇ ਦਮਕ ਪੂਰੇ ਦੁਨੀਆ 'ਚ ਅੱਜ ਮੋਦੀ ਸਾਹਿਬ ਦੀ ਮਿਹਨਤ ਨਾਲ ਫੈਲੀ ਹੈ। ਭਾਰਤ ਜਿਹੜਾ 11ਵੇਂ ਨੰਬਰ ਤੇ ਅਰਥ ਵਿਵਸਥਾ ਸੀ, ਅੱਜ ਚੌਥੇ ਨੰਬਰ ਤੇ ਪਹੁੰਚੀ। ਲੇਟ ਹੋਇਆ ਹੈ, ਲੇਕਿਨ ਵਿਜਈ ਹੋਏਗੀ, ਕਿਉਂਕਿ ਲੋਕ ਕਾਂਗਰਸ ਪਾਰਟੀ ਤੋਂ ਬਹੁਤ ਦੁਖੀ ਨੇ।
ਰੁਕੇ ਹੋਏ ਨੇ। ਨਮਸਕਾਰ ਜੀ। ਚੁੱਘ ਸਾਹਿਬ, 11 ਸਾਲ ਪੂਰੇ ਹੁੰਦੇ ਨੇ ਮੋਦੀ ਸਰਕਾਰ ਦੇ, ਕੀ ਕਹਿਣਾ ਚਾਹੋਗੇ?
ਗੋਲਡਨ ਏਰਾ ਹੈ ਮੋਦੀ ਸਾਹਿਬ ਦਾ ਟਾਈਮ। ਪੂਰੇ ਦੇਸ਼ 'ਚ ਤਰੱਕੀ ਹੋ ਰਹੀ ਹੈ, ਰੋਡਸ ਦਾ ਜਾਲ ਬਣਿਆ ਹੈ, ਗਰੀਬਾਂ ਦੀ ਸੁਣਵਾਈ ਹੋਈ ਹੈ। 80 ਕਰੋੜ ਗਰੀਬਾਂ ਦੇ ਘਰ ਰਾਸ਼ਨ ਜਾ ਰਿਹਾ, 12 ਕਰੋੜ ਗਰੀਬਾਂ ਦੇ ਘਰ ਟਾਇਲਟ ਬਣੇ, 15.5 ਕਰੋੜ ਗਰੀਬਾਂ ਦੇ ਘਰ ਪੀਣ ਦਾ ਪਾਣੀ ਪਾਈਪ ਨਾਲ ਪਹੁੰਚਿਆ। ਗਰੀਬ ਦੀ ਸੁਣਨ ਵਾਲੀ ਸਰਕਾਰ ਆਈ ਹੈ ਔਰ ਭਾਰਤ ਦੀ ਚਮਕ ਤੇ ਦਮਕ ਪੂਰੇ ਦੁਨੀਆ 'ਚ ਅੱਜ ਮੋਦੀ ਸਾਹਿਬ ਦੀ ਮਿਹਨਤ ਨਾਲ ਫੈਲੀ ਹੈ। ਭਾਰਤ ਜਿਹੜਾ 11ਵੇਂ ਨੰਬਰ ਤੇ ਅਰਥ ਵਿਵਸਥਾ ਸੀ, ਅੱਜ ਚੌਥੇ ਨੰਬਰ ਤੇ ਪਹੁੰਚੀ, ਅੱਗੇ ਪਹੁੰਚਿਆ ਭਾਰਤ। ਔਰ ਪੰਜਾਬ ਦੇ ਅੰਦਰ 1 ਕਰੋੜ 42 ਲੱਖ ਲੋਕਾਂ ਦੇ ਘਰ 'ਚ ਫ੍ਰੀ ਰਾਸ਼ਨ ਜਾ ਰਿਹਾ, ਮੋਦੀ ਸਾਹਿਬ ਭੇਜ ਰਹੇ ਨੇ। 10 ਲੱਖ ਕਿਸਾਨਾਂ ਨੂੰ ਕਿਸਾਨ ਸਨਮਾਨ ਨਿਧੀ ਜਾ ਰਹੀ, ਹਰ ਕਿਸਾਨ ਨੂੰ ਫਸਲ ਦਾ ਦਾਮ ਉਹਦੇ ਘਰ ਪਹੁੰਚ ਰਿਹਾ। ਇੱਕ ਐਸੀ ਸਰਕਾਰ ਜਿਹੜੀ ਗਰੀਬ ਦੀ ਚਿੰਤਾ ਕਰਦੀ ਹੈ, ਡਿਵੈਲਪਮੈਂਟ ਕਰਦੀ ਔਰ ਜਿਹਦੀ ਧਮਕ ਔਰ ਚਮਕ ਪੂਰੇ ਵਿਸ਼ਵ 'ਚ ਹੈ। ਅੱਜ ਪਾਕਿਸਤਾਨ ਨੂੰ ਧਰਾਸ਼ਾਹੀ ਕਰਤਾ, ਘੁੱਟਨਿਆਂ ਤੇ ਲੈ ਆਂਦਾ ਹੈ ਨਰਿੰਦਰ ਮੋਦੀ ਦੀ ਸਰਕਾਰ।
ਚੁੱਘ ਸਾਹਿਬ, ਗੱਲ ਕਰ ਲਈਏ ਪੰਜਾਬ ਭਾਜਪਾ, ਤੁਸੀਂ ਇੱਕ ਨਿੱਕੇ ਜਿਹੇ ਸੱਦੇ ਤੇ ਵਰਕਰਾਂ ਦੇ ਕਹਿਣ ਤੇ ਰੁਕੇ ਜੇ, ਅੱਗੇ ਜਾਣਾ ਤੁਸੀਂ ਕਹਿ ਵੀ ਰਹੇ ਹੋ ਮੈਨੂੰ ਜਲਦੀ ਸੀ, ਪਰ ਪੰਜਾਬ ਭਾਜਪਾ 'ਚ ਤਰੁਣ ਚੁੱਘ ਵਰਗੇ ਲੀਡਰ ਕਿਉਂ ਨਹੀਂ ਲੱਭ ਰਹੇ?
ਸਭ ਤੁਹਾਡੇ ਵਰਗੇ ਬੜੇ ਪਿਆਰੇ ਬੱਚੇ ਅੱਗੇ ਆਏ ਨੇ ਔਰ ਬੜੀ ਅੱਛੀ ਟੀਮ ਹੈ।
ਕਮੀ ਹੈਗੀ ਪੰਜਾਬ ਭਾਜਪਾ 'ਚ ਕਿਤੇ ਨਾ ਕਿਤੇ
ਅਸੀਂ ਹੋਰ ਤੇਜ਼ੀ ਨਾਲ ਅੱਗੇ ਵਧ ਰਹੇ ਹਾਂ, ਲੋਕਾਂ ਦਾ ਆਸ਼ੀਰਵਾਦ ਸਾਡੇ ਨਾਲ
ਚੁੱਘ ਸਾਹਿਬ, ਲੁਧਿਆਣਾ ਇਲੈਕਸ਼ਨ ਆਂਦੀ ਹੈ, ਲੁਧਿਆਣਾ ਇਲੈਕਸ਼ਨ ਨੋਮੀਨੇਸ਼ਨ ਤੋਂ ਪਹਿਲਾਂ 2 ਦਿਨ, ਜਿਹੜੀ ਸੀਟ ਐਮਪੀ 'ਚ ਜਿੱਤੀ ਗਈ ਸੀ, ਉਹ 2 ਦਿਨ ਪਹਿਲਾਂ ਹੀ ਕੈਂਡੀਡੇਟ ਅਨਾਉਂਸ ਹੁੰਦਾ ਹੈ, ਉਹ ਕਮੀ ਨਹੀਂ ਹੈ?
ਐਸਾ ਕਿ ਲੇਟ ਹੋਇਆ ਹੈ, ਲੇਕਿਨ ਵਿਜਈ ਹੋਏਗੀ, ਕਿਉਂਕਿ ਲੋਕ ਕਾਂਗਰਸ ਪਾਰਟੀ ਤੋਂ ਬਹੁਤ ਦੁਖੀ ਨੇ। ਆਮ ਆਦਮੀ ਪਾਰਟੀ ਤੋਂ ਤੇ ਲੋਕਾਂ ਦਾ ਮਨ ਉੱਠ ਚੁੱਕਾ ਤੇ ਲੋਕਾਂ ਦਾ ਮਨ ਹੈ, ਨਹੀਂ ਚਾਹੀਦੀ ਆਪ ਦਾ, ਨਹੀਂ ਚਾਹੀਦੀ ਕਾਪ ਦਾ, ਪੰਜਾਬ ਮੰਗੇ ਭਾਜਪਾ।
ਇਹ ਕਿਤੇ ਨਾ ਕਿਤੇ ਭਾਜਪਾ ਦੇ ਵਿੱਚ ਗੱਲ ਕਰ ਲਈਏ, ਇਸ ਚੀਜ਼ ਨੂੰ ਲੈ ਕੇ ਵੀ ਤੁਹਾਡੀ ਕਿਤੇ ਗੱਲ ਹੋਈ ਹੈ, ਜੋ ਪੰਜਾਬ ਭਾਜਪਾ ਦੀ ਕਮੀ ਚੱਲ ਰਹੀ ਹੈ, ਪ੍ਰਧਾਨ ਸਾਹਿਬ ਵੀ ਚੁੱਪ ਰਹੇ ਆ, ਕਿਤੇ ਨਾ ਕਿਤੇ ਕਮੀ ਮਹਿਸੂਸ ਹੁੰਦੀ ਹੈ ਚੁੱਘ ਸਾਹਿਬ ਦਾ ਲੀਡਰਾਂ ਦੀ ਪੰਜਾਬ ਦੇ ਵਿੱਚ।
ਐਸਾ ਹੈ ਕਿ
ਦੂਜੀ ਪਾਰਟੀਆਂ ਦਾ ਆਰੋਪ ਲੱਗਦਾ ਹੈ ਕਿ ਫਰੈਂਡਲੀ ਮੈਚ ਖੇਡ ਰਹੇ ਨੇ, ਉਹ ਕਿਤੇ ਨਾ ਕਿਤੇ ਸਾਬਤ ਵੀ ਹੁੰਦਾ 2 ਦਿਨ ਪਹਿਲਾਂ ਜਦੋਂ ਅਨਾਉਂਸ ਹੁੰਦੇ ਆ, ਉਹ ਕਿਤੇ ਨਾ ਕਿਤੇ ਕਮੀ ਮੰਨਦੇ ਰਹੇ।
ਹਰ ਰਾਜਨੀਤਿਕ ਦਲ ਦਾ ਇੱਕ ਤਰੀਕਾ ਹੈ। ਭਾਰਤੀ ਜਨਤਾ ਪਾਰਟੀ ਇੱਕ ਨੈਸ਼ਨਲ ਕੈਡਰ ਬੇਸਡ ਆਰਗੇਨਾਈਜੇਸ਼ਨ। ਅਸੀਂ ਹਮੇਸ਼ਾ ਹੀ ਕਾਗਜ਼ ਭਰਨ ਤੋਂ 4 ਦਿਨ ਪਹਿਲੇ ਟਿਕਟ ਅਨਾਉਂਸ ਕਰਨੀ, ਇਸ ਤੋਂ ਪਹਿਲੇ ਨਹੀਂ ਕਰਦੇ।
ਇਹ ਵਰਕਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਨਾਈਟ ਹੋ ਕੇ ਅਸੀਂ ਆਪ ਦਾ ਔਰ ਕਾਪ ਦਾ ਦੀ ਬੁਰਾਈਆਂ ਨੂੰ, ਉਹਨਾਂ ਦੀਆਂ ਵਾਅਦਾ ਖਿਲਾਫੀ ਨੂੰ ਜਨਤਾ 'ਚ ਲੈ ਕੇ ਆਵਾਂਗੇ ਔਰ ਨਿਸ਼ਚਿਤ ਹੀ ਆਪ ਦਾ ਔਰ ਕਾਪ ਦਾ ਦੋਨੋਂ ਪੰਜਾਬ ਦਾ ਬੇੜਾ ਗਰਕ ਕਰ ਰਹੀਆਂ। 1 ਲੱਖ ਕਰੋੜ ਰੁਪਈਆ ਨਵਾਂ ਕਰਜ਼ਾ ਪੰਜਾਬ ਤੇ ਇਹਨਾਂ ਨੇ ਚੜਾ। ਇਹ ਦੋਨੋਂ ਪਾਰਟੀਆਂ ਦਾ ਰਾਜ ਪੰਜਾਬ ਨੂੰ ਬੇੜਾ ਗਰਕ ਕਰਨ ਦਾ ਰਾਜ।
ਅਕਾਲੀ ਦਲ ਨਾਲ ਸਮਝੌਤੇ ਦੀ ਗੱਲਾਂ ਬਾਤਾਂ ਬਾਹਰ ਆ ਰਹੀਆਂ ਨੇ, ਵਰਕਰ ਵੀ ਕਿਤੇ ਨਾ ਕਿਤੇ ਖੁਸ਼ ਹੈ ਕਿ ਸਮਝੌਤਾ ਹੈਗਾ ਦੋਵਾਂ ਪਾਰਟੀਆਂ ਦਾ, ਇੱਕ ਦੂਜੇ ਬਿਨਾਂ ਨਹੀਂ ਸਰਦਾ, ਸਰਕਾਰ ਬਣੇਗੀ।
ਐਸਾ ਕਿ ਭਾਰਤੀ ਜਨਤਾ ਪਾਰਟੀ ਬਹੁਤ ਮਜ਼ਬੂਤੀ ਨਾਲ ਅੱਗੇ ਵਧ ਰਹੀ ਹੈ ਔਰ ਤੁਹਾਡਾ ਆਸ਼ੀਰਵਾਦ ਸਾਡੇ ਨਾਲ।
27 ਦੇ ਵਿੱਚ ਅਕਾਲੀ ਦਲ ਨਾਲ ਹੈਗਾ ਜੀ ਕੋਈ ਚਾਂਸ?
ਜਨਤਾ ਪੂਰੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ।
ਸੋ ਇਹ ਸਨ ਤਰੁਣ ਚੁੱਘ, ਜਿਨ੍ਹਾਂ ਦਾ ਕਹਿਣਾ ਹੈ ਕਿ ਜਨਤਾ ਜਿਹੜੀ ਭਾਜਪਾ ਦੇ ਨਾਲ ਹੈ ਪੂਰੀ ਤਰ੍ਹਾਂ ਅਤੇ।
ਮੈਂ ਵੀਰ ਜੀ ਪਹੁੰਚਣਾ ਜੀ ਉੱਥੇ। ਅੱਛਾ ਭਾਜੀ, ਮੰਦਰ ਕਮੇਟੀ ਦੇ ਬਹੁਤ।